ਅਯੁੱਧਿਆ ਧਾਮ ਤੋਂ ਪਹੁੰਚੇ ਪੀਲੇ ਚੌਲਾਂ ਦੇ ਕਲਸ਼ ਨੂੰ ਸ਼੍ਰੀ ਰਾਮ ਭਗਤ ਚਮਨ ਲਾਲ ਗੋਇਲ ਨੇ ਤੇ ਰੋਹਿਤ ਵਰਮਾ ਦੀ ਅਗਵਾਈ ਹੇਠ ਅਗਰਵਾਲ ਧਰਮਸ਼ਾਲਾ ਵਿੱਚ ਲਿਜਾਇਆ ਗਿਆ। ਇੱਥੇ ਕੈਬਨਿਟ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਨੇ ਸ਼੍ਰੀ ਰਾਮ ਟੋਲੀ ਦਾ ਸਵਾਗਤ ਕਰਦਿਆਂ ਸ਼ਰਧਾ ਨਾਲ ਸਿਰ ਤੇ ਕਲਸ਼ ਚੁੱਕ ਕੇ ਸ਼੍ਰੀ ਹਨੂਮਾਨ ਮੰਦਿਰ ਵਿੱਚ ਸਥਾਪਿਤ ਕਰ ਤੇ ਪੂਜਾ ਅਰਚਨਾ ਕੀਤੀ। ਇਸ ਮੌਕੇ ਜੋੜਾ ਮਾਜਰਾ ਨੇ ਕਿਹਾ ਕਿ ਬਾਈ ਜਨਵਰੀ ਨੂੰ ਸਮਾਣਾ ਤੋਂ ਇੱਕ ਰਥ ਯਾਤਰਾ ਕੱਢੀ ਜਾ ਰਹੀ ਹੈ, ਜੋ ਸਵੇਰੇ ਨੌਂ ਵਜੇ ਅਗਰਵਾਲ ਧਰਮਸ਼ਾਲਾ ਤੋਂ ਸ਼ੁਰੂ ਹੋ ਕੇ ਮਹਾਵੀਰ ਦਲ ਭਵਨ ਤੱਕ ਜਾਵੇਗੀ। ਵੱਧ ਤੋਂ ਵੱਧ ਸ਼ਹਿਰ ਵਾਸੀ ਇਸ ਯਾਤਰਾ ਵਿੱਚ ਭਾਗ ਲੈਣ। ਇਸ ਮੌਕੇ ਮਦਨ ਮਿੱਤਲ ਅਤੇ ਰਮੇਸ਼ ਗਰਗ ਵੀ ਉਹਨਾਂ ਦੇ ਨਾਲ ਮੌਜੂਦ ਸਨ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਮੁਬਾਰਕਬਾਦ ਦੇਣੀ ਚਾਹੁੰਦਾ, ਬਾਈ ਜਨਵਰੀ ਨੂੰ ਜਿਹੜੀ ਬਹੁਤ ਵੱਡੀ ਵਿਸ਼ਾਲ ਰਥ ਯਾਤਰਾ ਹੈ ਜਿਹੜੀ ਇੱਥੋਂ ਸਵਾ ਨੌ ਵਜੇ ਅਗਰਵਾਲ ਧਰਮਸ਼ਾਲਾ ਦੇ ਵਿੱਚੋਂ ਚੱਲੂਗੀ, ਕਿਉਂਕਿ ਪ੍ਰਭੂ ਰਾਮ ਜੀ ਦਾ ਜੋ ਮੰਦਿਰ ਅਯੋਧਿਆ ਵਿਖੇ ਬਣਿਆ, ਉਹਦੇ ਸੰਬੰਧ ਦੇ ਵਿੱਚ ਸਾਰੇ ਦੇਸ਼ ਭਰ ਦੇ ਵਿੱਚ ਲੋਕਾਂ 'ਚ ਬੜਾ ਉਤਸ਼ਾਹ ਹੈ ਔਰ ਸਭ ਨੇ ਜਿਹੜਾ ਪ੍ਰਭੂ ਦੇ ਪ੍ਰਭੂ ਦੇ ਗੁਣਗਾਨ ਕਰਨਾ ਔਰ ਪ੍ਰਭੂ ਦੀ ਇਸ ਜੋ ਵਿਸ਼ਾਲ ਜਿਹੜਾ ਮੰਦਿਰ ਬਣਿਆ ਉਹਦੇ ਸੰਬੰਧ 'ਚ ਸਾਰੇ ਦੇਸ਼ ਭਰ ਦੇ ਵਿੱਚ ਉਤਸ਼ਾਹ ਹੈ ਔਰ ਉਹਦੇ ਸੰਬੰਧ 'ਚ ਹੀ ਜਿਹੜੀ ਰਥ ਯਾਤਰਾ ਕੱਢੀ ਜਾਣੀ, ਕਿਉਂਕਿ ਉੱਥੇ ਬਹੁਤ ਇਕੱਠ ਹੋਣਾ ਹੈ ਔਰ ਇੱਥੋਂ ਜਿਹੜੀ ਕਲਸ਼ ਯਾਤਰਾ, ਰਥ ਯਾਤਰਾ ਜਿਹੜੀ ਕੱਢੀ ਜਾਣੀ ਹੈ। ਸੋ ਸਾਰੇ ਸ਼ਹਿਰ ਨਿਵਾਸੀਆਂ ਨੂੰ ਉਸ ਚੀਜ਼ ਦਾ ਮੁਬਾਰਕਬਾਦ ਦਿੰਦੇ ਹਾਂ।